ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਆਪਾਂ ਲੈਸ ਵਾਲਾ ਜਿਹੜਾ ਘੇਰਾ ਹੈ, ਉਹਨੂੰ ਕਿਵੇਂ ਫੋਲਡ ਕਰਨਾ ਹੈ। ਵੈਸੇ ਆਪਾਂ ਘੇਰੇ ਨੂੰ ਦੇਖੋ ਜਿਵੇਂ ਐਵੇਂ ਫੋਲਡ ਕਰਦੇ ਹਾਂ, ਘੇਰੇ ਨੂੰ ਜਿਵੇਂ ਆਪਾਂ ਕਰਦੇ ਹੁੰਦੇ ਹਾਂ, ਪਹਿਲੇ ਤਰੀਕੇ ਸੀਗੇ ਤੇ ਸਾਈਡ ਤੋਂ ਜਿਵੇਂ ਓਪਨ ਰਹਿੰਦਾ, ਬਟ ਆਪਾਂ ਇਹ ਵਾਲਾ ਤਰੀਕਾ ਯੂਜ਼ ਨਹੀਂ ਕਰਨਾ। ਤੇ ਜਿੱਥੋਂ ਤੱਕ ਆਪਾਂ ਜਿਵੇਂ ਆਪਣੇ ਘੇਰੇ ਨੂੰ ਫੋਲਡ ਕਰਨਾ ਹੈ, ਤੇ ਪਹਿਲਾਂ ਹੀ ਸਾਈਡ ਵਾਲੀ ਜਿਹੜੀ ਤੁਰਪਾਈ ਵਾਲਾ ਵਾ, ਸਾਈਡ ਜਿਹੜੀਆਂ ਚਾਕਾਂ ਵਾਲੀ ਚੀਜ਼ ਆ, ਉਹਨੂੰ ਆਪਾਂ ਕੱਪੜੇ ਨੂੰ ਖੋਲ੍ਹ ਲਵਾਂਗੇ। ਤੇ ਫਿਰ ਜਿੱਥੋਂ ਤੱਕ ਆਪਾਂ ਆਪਣੇ ਘੇਰੇ ਨੂੰ ਫੋਲਡ ਕਰਨਾ ਹੈ, ਉੱਥੋਂ ਤੱਕ ਉਸੇ ਤਰੀਕੇ ਨਾਲ ਹੀ ਫੋਲਡ ਕਰਕੇ, ਤੇ ਜਿਹੜੀ ਸਿਲਾਈ ਆ, ਉਹ ਸਿਲਾਈ ਬਿਲਕੁਲ ਸਿਲਾਈ ਦੇ ਉੱਪਰ ਹੋਣੀ ਚਾਹੀਦੀ ਆ। ਤੇ ਫਿਰ ਇਸ ਤਰੀਕੇ ਨਾਲ ਉਹਨੂੰ ਜਿਵੇਂ ਆਪਾਂ ਘੇਰੇ ਦੇ ਕੱਪੜੇ ਨੂੰ ਆਪਾਂ ਫੋਲਡ ਕਰਦੇ ਹੀ ਹਾਂ, ਉਸੇ ਤਰੀਕੇ ਨਾਲ ਅੰਦਰ ਨੂੰ ਫੋਲਡ ਕਰ ਦੇਣਾ ਹੈ। ਤੇ ਫਿਰ ਜਿੱਥੇ ਸਿਲਾਈ ਲੱਗੀ ਹੋਈ ਹੈ, ਬਿਲਕੁਲ ਉਸੇ ਸਿਲਾਈ ਦੇ ਨਾਲ ਨਾਲ ਹੀ ਆਪਾਂ ਇਹ ਸਿਲਾਈ ਲਾਵਾਂਗੇ, ਤਾਂ ਕਿ ਬਿਲਕੁਲ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਜਿਹੜੀ ਆ ਉਹ ਆਪਣੇ ਘੇਰੇ ਦੀ ਜਿਹੜੀ ਆ ਸਿਲਾਈ ਹੋਵੇ। ਤੇ ਇਸ ਤਰੀਕੇ ਨਾਲ ਆਪਾਂ ਲਾ ਦਾਂਗੇ ਸਿਲਾਈ। ਤੇ ਸਿਲਾਈ ਪੱਕੀ ਲਾਉਣੀ ਆ, ਕੱਚੀ ਜਿਹੀ ਸਿਲਾਈ ਨਹੀਂ ਲਾਉਣੀ ਕਿ ਆਪਾਂ ਉਹਨੂੰ ਓਪਨ ਕਰੀਏ ਤਾਂ ਉਧੜ ਜਾਵੇ ਧਾਗਾ। ਨਹੀਂ, ਇਹਨੂੰ ਪੱਕੀ ਸਿਲਾਈ ਲਾਉਣੀ ਆ। ਤੇ ਐਵੇਂ ਓਪਨ ਕਰਨ ਤੋਂ ਬਾਅਦ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜਾ ਇਹ ਘੇਰਾ ਜਿਹੜਾ ਹੈ ਆਪਣਾ ਨਿਕਲ ਕੇ ਆ ਗਿਆ। ਲੈਸ ਵਾਲੇ ਘੇਰੇ ਨੂੰ ਤੁਸੀਂ ਇਸ ਤਰੀਕੇ ਨਾਲ ਫਿਨਿਸ਼ਿੰਗ ਨਾਲ ਫੋਲਡ ਕਰ ਸਕਦੇ ਹੋ। ਆਹ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਦੇ ਨਾਲ ਆਪਣਾ ਘੇਰਾ ਫੋਲਡ ਹੋ ਗਿਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਇਸ ਦੇ ਨਾਲ ਹੀ ਮੇਰੇ YouTube channel ਹੈ, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you so much for watching.